ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਦੇ ਸਹਿਯੋਗੀਆਂ ਨੇ ਜੋ ਆਪਣੇ ਪਿੰਡ ਲੋਪੋ ਚੋਂ ਰਾਸ਼ਨ ਇਕੱਠਾ ਕੀਤਾ ਜੀ, ਉਹਦੇ ਲਈ ਅੱਜ ਬਾਬੇ ਛੇਮ ਪਾਤਸ਼ਾਹ ਤੋਂ ਅਰਦਾਸ ਕਰਾ ਕੇ ਚਾਲੇ ਪਾਉਣ ਲੱਗੇ ਆ। ਤੇ ਬਾਕੀ ਬਾਈ ਸਤਨਾਮ, ਆਪਾਂ ਕਿੱਥੇ ਜਾ ਰਹੇ ਆ, ਮਾੜਾ ਜਿਹਾ ਐਡਰੈਸ ਪੂਰਾ ਦੱਸ ਦੇ ਸਾਰਿਆਂ ਨੂੰ। ਹਾਂਜੀ,
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਾ, ਚੱਲ ਚੱਲ ਬੋਲ।
ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਠੀਕ ਆ, ਵੀ ਅਸੀਂ ਜਿੰਨੇ ਵੀ ਨੌਜਵਾਨ ਚੱਲੇ ਆ, ਪਹਿਲਾਂ ਤਾਂ ਆਪਾਂ ਸਾਰਿਆਂ ਨੇ ਹੌਲੀ ਜਾਣਾ ਹੈ, ਧੰਬਲ ਨਾ ਜਾਣਾ ਹੈ, ਠੀਕ ਆ, ਕਿਸੇ ਨੇ ਕਾਹਲੀ ਨਹੀਂ ਕਰਨੀ ਗੀ। ਆਪਾਂ ਜਿੱਥੇ ਰਾਸ਼ਨ ਦੀ ਲੋੜ ਆ, ਆਪਾਂ ਉੱਥੇ ਦੇ ਕੇ ਆਉਣਾ ਹੈ। ਕਈ ਪਿੰਡ ਹੈਗੇ ਆ ਫਤਿਹ ਫਤਿਹਗੜ੍ਹ ਚੂੜੀਆਂ, ਜਿਵੇਂ ਅੰਮ੍ਰਿਤਸਰ ਸਾਹਿਬ ਤੋਂ ਲੰਘ ਕੇ ਪੱਚੀ ਤੀਹ ਕਿਲੋਮੀਟਰ ਦੂਰ ਆ, ਠੀਕ ਆ, ਤੇ ਉੱਥੇ ਕਈ ਪਿੰਡ ਮਾਰ ਆਏ ਆ ਹੜ੍ਹ ਦੇ। ਆਪਾਂ ਘਰਾਂ ਦੇ ਵਿੱਚ ਜਾ ਕੇ ਰਾਸ਼ਨ ਦੇ ਕੇ ਆਉਣਾ ਹੈ। ਉੱਥੇ ਪਸ਼ੂਆਂ ਦਾ ਵੀ ਨੁਕਸਾਨ ਜ਼ਿਆਦੇ ਆ। ਬਾਕੀ ਉੱਥੇ ਜਾ ਕੇ ਜਿਵੇਂ ਵੀ ਸਾਨੂੰ ਲੋੜ ਹੁੰਦਾ ਹੈ ਸਿਸਟਮ, ਅਸੀਂ ਵੀਡੀਓ ਪਾਵਾਂਗੇ ਬਾਈ, ਜਾਣਕਾਰੀ ਦਿੰਦੇ ਰਵਾਂਗੇ।
ਉਹ ਬਾਕੀ ਬਾਕੀ ਖਾਲਸਾ ਏਡ ਵਾਲੇ ਬਾਈ ਸਾਡੇ ਨਾਲ ਆ, ਉਹਨਾਂ ਨਾਲ ਸਾਡਾ ਸੰਪਰਕ ਹੋਇਆ ਵਾ, ਉਹ ਸਾਡੇ ਨਾਲ ਰਲ ਕੇ, ਸਾਡੇ ਸਾਰੇ ਨੌਜਵਾਨ ਰਲ ਕੇ ਉਹਨਾਂ ਨਾਲ ਆ ਜਿਹੜਾ ਰਾਸ਼ਨ ਵੰਡ ਵੰਡਣਗੇ ਜੀ।
ਹਾਂਜੀ।
ਤੇ ਬਾਕੀ ਹੋਰ ਕੋਈ
ਬਾਈ ਇੱਕ ਗੱਲ ਹੋਰ ਆ, ਜਿੰਨੇ ਵੀ ਭਰਾ ਟਰੈਕਟਰ ਚਲਾਉਣਗੇ, ਸਤਨਾਮ ਨੇ ਦੱਸ ਹੀ ਦਿੱਤਾ ਹਨਾ, ਆਪਾਂ ਸੇਵਾ ਭਾਵਨਾ ਨਾਲ ਜਾਣਾ, ਸੇਵਾ ਭਾਵਨਾ ਨੇ ਆਉਣਾ, ਗਾਂਹ ਲੰਘਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਕਾਹਲੀ ਨਹੀਂ ਕਰਨੀ।
ਲੈਣ ਚੋਂ ਟਰੈਕਟਰ ਕੱਢਣ ਦੀ ਕਿਸੇ ਨੇ ਵੀ
ਲਾਈਨ 'ਚ ਹੀ ਜਾਣਾ, ਇੱਕ ਸਾਰ ਹੀ ਜਾਣਾ, ਆਪਾਂ ਸੇਵਾ ਭਾਵਨਾ ਨਾਲ ਜਾਣਾ। ਤੇ ਹਾਂ,
ਬਾਕੀ ਵੀਰੇ ਹਨਾ ਜਿਹੜਾ ਵੀ ਸਿਸਟਮ ਆ,
ਬਾਕੀ ਜਿਵੇਂ ਮੈਂ ਤੁਹਾਨੂੰ ਦੱਸਦੇ ਰਵਾਂਗੇ, ਜਾਣਕਾਰੀ ਦਿੰਦੇ ਰਵਾਂਗੇ ਜੀ।
ਦਿੰਦੇ ਰਵਾਂਗੇ ਜਾਣਕਾਰੀ।
ਛੇ ਟਰੈਕਟਰ ਛੇ ਟਰਾਲੇ ਇੱਥੋਂ ਜਾਣ ਲੱਗੇ ਆ, ਤੁਰਨ ਲੱਗੇ ਆ। ਛੇ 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 ਟਰੈਕਟਰ ਛੇ ਟਰਾਲੇ ਜਾਣ ਲੱਗੇ ਆ। ਸਾਰਿਆਂ 'ਚ ਕਿਸੇ 'ਚ ਅਚਾਰ ਆ, ਕਿਸੇ 'ਚ ਚੌਕਰ ਆ, ਕਿਸੇ 'ਚ ਰਾਸ਼ਨ ਆ ਜੀ, ਹਾਂ, ਸਾਰਾ ਸਮਾਨ ਹੀ ਆ ਜਿਹੜਾ ਟੋਟਲੀ ਪਿੰਡ ਲੋਪੋ ਚੋਂ ਇਕੱਠਾ ਕੀਤਾ ਜੀ।
ਸਾਰਾ ਸਮਾਨ ਹੀ
ਚਲੋ
ਨਹੀਂ, ਹਾਂਜੀ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ ਟਰੈਕਟਰ ਲਾ ਮੂਰੇ ਜੱਸੇ।
ਆ ਬਾਈ ਟਰੈਕਟਰ ਚੌਕਰ
ਟਰੈਕਟਰ ਜੱਸੇ ਆ, ਜੱਸੇ ਵਾਲਾ ਮੂਰੇ ਟਰੈਕਟਰ, ਭਿਆਣੇ ਵਾਲੇ ਰਾਹ ਜਾਣਾ ਆਪਾਂ।
ਆ ਹਰੀ ਡਰਾਈਵਰ ਆ ਜੱਸ ਕਰਤੇ ਵਾਲਾ ਟਰੈਕਟਰ ਹਨਾ।
ਉਹ ਟਾਈਮ ਲੱਗ
ਆ ਜਾ ਬਾਈ, ਆ ਪ੍ਰਣਾਮ ਵਾਲਾ ਟਰੈਕਟਰ ਆਇਆ ਡਰਾਈਵਰ।
ਅੱਛਾ,
ਕਰ ਲਈ ਤਿਆਰੀ ਮੈਂ ਤਾਂ।
ਇਹਦੇ ਵਿੱਚ ਬਾਈ ਤੂੜੀ ਲੱਦੀ ਹੋਈ ਆ ਨਾ, ਇਹ ਤੂੜੀ ਲੱਦੀ ਹੋਈ ਆ ਟਰੈਕਟਰ ਦੇ ਵਿੱਚ ਬਾਈ। ਹਾਂਜੀ ਹਾਂਜੀ, ਪ੍ਰਣਾ ਪ੍ਰਣਾਮ ਵਾਲਾ ਟਰੈਕਟਰ ਆ ਜੀ ਇਹ, ਬੱਗੇ ਕੇ ਵਾਲਾ ਆ, ਸੇਮੇ ਵਾਲਾ, ਗੋਰੇ ਕੇ ਵਾਲਾ ਟਰੈਕਟਰ ਆ ਜੀ। ਤੇ ਬਾਕੀ ਉਧਰ ਅਰਜਨ ਦਿਖਾ ਜਾਂਦਾ ਸੀ ਨਾ ਬਾਈ, ਆ ਜਾ ਇਧਰ ਬਾਈ। ਗੁਰਤੇਜ ਆਉਂਦਾ ਏ ਸ਼ੰਕਰ ਪਰਿਵਾਰ ਚੋਂ, ਬਹੁਤ ਸੇਵਾ ਨਿਭਾਈ ਬਾਈ ਨੇ ਪਹਿਲੇ ਦਿਨ ਤੋਂ ਲਾ ਕੇ ਨਾਲ। ਆ ਜਾ ਬਾਈ, ਆ ਜਾ, ਆ ਜਾ, ਮਾੜਾ ਦਿਖਾ ਦਗੇ।
ਇਹਦੇ ਵਿੱਚ ਪਾਣੀ ਦੀ ਸੇਵਾ ਬਾਈ ਜਿਹੜੀ ਕੀਤੀ ਆ, ਪਾਣੀ ਦੇ ਸਾਰੀਆਂ ਬੋਤਲਾਂ ਇਹਦੇ ਵਿੱਚ ਆ। ਆ ਜਾ ਉਧਰ ਹੋਰ। ਆਹ ਸੇਮੇ ਵਾਲਾ ਟਰੈਕਟਰ ਜੀ ਬਾਈ ਗੋਰੇ ਘੋਨੇ ਕੇ ਵਾਲੇ ਦਾ। ਹਾਂਜੀ।
ਠੀਕ ਆ ਚਾਚੀ, ਹੁਣ ਚੱਲੇ ਸਾਡੇ ਜੋ ਪਾਪਾ ਢਿੱਲਾ ਹੋ ਗਿਆ ਪੈਰ ਤੇ, ਮੈਂ ਤਾਂ ਆਪ ਤਿਆਰ ਸੀ।
ਹਾਂਜੀ ਹਾਂਜੀ।
ਜਾਣਾ ਸੀ ਮੈਂ ਤਾਂ। ਸੀਪਾ ਚੱਲਿਆ, ਅਨਮੋਲ ਚੱਲਿਆ ਨਾਲ।
ਆ ਜੱਸਾ, ਹਾਂ ਹਾਂ, ਉਹ ਚੱਲਿਆ, ਉਹ ਗੱਡੀ ਲੈ ਕੇ ਚੱਲੇ ਆ। ਬਾਕੀ ਜੱਸਾ ਬਾਈ ਪਹਿਲੇ ਦਿਨ ਤੋਂ ਆਪਣੇ ਨਾਲ ਸੇਵਾ ਨਿਭਾ ਰਿਹਾ। ਠੀਕ ਆ ਬਾਈ, ਚਲੋ ਓਕੇ ਜੀ, ਚਲੋ। ਹੈ ਬਾਈ ਦੀਸਾ ਆ ਗਿਆ ਫਾਰਮ ਟਰੱਕ ਲੈ ਕੇ। ਹਾਂ, ਖੇਤਾਂ ਵਾਲਾ ਦੀਸਾ, ਇਹਨੇ ਵੀ ਪਹਿਲੇ ਦਿਨ ਤੇ ਲੱਗੇ ਹੋ ਬਾਈ ਹੁਣੇ ਸੇਵਾ ਕਰਨ। ਠੀਕ ਆ ਜੀ ਬਾਈ, ਧੰਨਵਾਦ ਤੁਹਾਡਾ। ਬਾਕੀ ਆ ਗੱਡੀ ਜਥੇਦਾਰ ਲੈ ਕੇ ਜਾ ਰਿਹਾ ਨਾਲ ਦੀ ਨਾਲ ਗੁਰਜੀਤ ਹੁਣੀ।